ਸਮਰਾਲਾ ਦੇ ਨਜ਼ਦੀਕੀ ਪਿੰਡ ਪਪੜੌਦੀ ਵਿਖੇ ਸੰਤ ਬਾਬਾ ਪ੍ਰੀਤਮ ਸਿੰਘ ਦੀ ਰਹਿਨੁਮਾਈ ਹੇਠ ਸਮੂਹ ਨਗਰ ਨਿਵਾਸੀਆਂ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਸਾਲਾਨਾ ਜਪ ਤਪ ਸਮਾਗਮ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਸਵਿੰਦਰ ਸਿੰਘ ਗੋਗੀ ਨੇ ਦੱਸਿਆ ਕਿ ਸਮਾਗਮ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ, ਉਪਰੰਤ ਰਾਗੀ ਸਿੰਘਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਰਸਭਿੰਨਾ ਕੀਰਤਨ ਕੀਤਾ ਗਿਆ, ਜਿਸ ਵਿੱਚ ਭਾਈ ਭੁਪਿੰਦਰ ਸਿੰਘ ਪਪੜੌਦੀ ਦਾ ਜਥਾ, ਢਾਡੀ ਜਥਾ ਭਾਈ ਗੋਵਿੰਦਰ ਸਿੰਘ ਜੈਪੁਰ ਦੁਆਰਾ ਵੀਰ ਰਸੀ ਵਾਰਾਂ ਗਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੰਤ ਬਾਬਾ ਦਰਸ਼ਨ ਸਿੰਘ ਸੰਗਰੂਰ ਵਾਲਿਆਂ ਵੱਲੋਂ ਦੀਵਾਨ ਲਗਾਏ ਗਏ, ਜਿਨ੍ਹਾਂ ਨੇ ਸਿੱਖ ਇਤਿਹਾਸ ਸੰਬੰਧੀ ਕਥਾਵਾਂ ਨੂੰ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਬਾਬਾ ਪ੍ਰੀਤਮ ਸਿੰਘ ਨੇ ਆਈਆਂ ਸੰਗਤਾਂ ਨੂੰ ਗੁਰੂ ਦੇ ਲੜ ਨਾਲ ਜੁੜਨ ਲਈ ਸੰਬੰਧਿਤ ਪ੍ਰੇਰਿਤ ਕੀਤਾ। ਜੇਕਰ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਰਹਾਂਗੇ ਤਾਂ ਸਾਰਾ ਪਾਰ ਉਤਾਰਾ ਹੋਵੇਗਾ। ਉਹਨਾਂ ਕਿਹਾ ਕਿ ਆਪਣਾ ਜਨਮ ਸਵਾਰਨ ਦੇ ਲਈ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਓਟ ਦਾ ਆਸਰਾ ਲੈਣਾ ਚਾਹੀਦਾ ਹੈ। ਇਸ ਮੌਕੇ ਤੇ ਆਏ ਮਹਿਮਾਨਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿੰਡ ਪੜੌਦੀ ਵਿਖੇ ਸਮਰਾਲਾ ਸੰਤ ਪ੍ਰੀਤਮ ਸਿੰਘ ਜੀ ਪੜੌਦੀ ਵਾਲੇ ਮਹਾਂਪੁਰਸ਼ਾਂ ਨੇ ਹਰ ਸਾਲ ਜੋ ਜਪ ਤਪ ਸਮਾਗਮ ਹੁੰਦਾ ਹੈ, ਜਿੱਥੇ ਜਪ ਤਪ ਸਮਾਗਮ ਹੁੰਦਾ ਹੈ ਉੱਥੇ ਗੁਰਮਤਿ ਸਮਾਗਮ ਕਰਾਏ ਜਾਂਦੇ ਹੈ। ਉਹਦਾ ਅਸਲ ਮਨੋਰਥ ਹੁੰਦਾ ਭਾਈ ਸਿਮਰਨ ਨਾਲ ਜੁੜੋ, ਗੁਰੂ ਵਾਲੇ ਬਣੋ, ਗੁਰਮਤਿ ਦੇ ਧਾਰਨੀ ਬਣੋ। ਸਮਾਗਮ ਦਾ ਮਨੋਰਥ ਵੀ ਇਹੀ ਹੈ ਕਿ ਗੁਰੂ ਨਾਲ ਜੁੜੋ, ਸਿੰਘ ਸਜੋ, ਅੰਮ੍ਰਿਤ ਛਕੋ। ਮੇਰੇ ਨਾਲ ਸੰਤ ਮੇਜਰ ਸਿੰਘ ਜੀ ਨਾਨੋਵਾਲ ਵਾਲੇ ਮਹਾਂਪੁਰਸ਼, ਇਹ ਵੀ ਹਰ ਥਾਂ ਜਿੱਥੇ ਮੈਂ ਆਵਾਂ ਨਾਲ ਹੁੰਦੇ ਨੇ। ਗੁਰਮਤਿ ਸਮਾਗਮ ਇਹਨਾਂ ਦੇ ਸਥਾਨ 'ਤੇ ਹੁੰਦੇ ਰਹਿੰਦੇ ਹੈ। ਅਤੇ ਇਸ ਕਰਕੇ ਭਾਈ ਸਭ ਸੰਗਤਾਂ ਨੂੰ ਬੇਨਤੀ ਹੈ, ਦੇਸ਼ ਵਿਦੇਸ਼ ਦੇ ਵਸਦਿਆਂ ਨੂੰ, ਗੁਰੂ ਨਾਲ ਜੁੜੋ, ਸਿੰਘ ਸਜੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਬਾਬਾ ਪਿਆਰ ਸਿੰਘ ਦੇ ਲੜ ਲੱਗੇ ਸੀ। ਜਦ ਉਹਨਾਂ ਲੜ ਲੱਗੇ, ਉਹਨਾਂ ਨੇ ਸਾਨੂੰ ਨਾਮ ਜਪਣ ਦੱਸਿਆ ਵੀ ਨਾਮ ਜਪੋ। ਉਸ ਉਹਨਾਂ ਦੇ ਨਾਮ ਜਪਦੇ ਜਪਦੇ ਅਸੀਂ ਬਾਬਾ ਬਣੇ ਹਾਂ। ਅਤੇ ਹੁਣ ਸੰਤ ਨੂੰ ਇੱਕ ਸਾਲ ਦੇ ਵਿੱਚ ਨਾ ਨਾਮ ਤਾਂ ਰੋਜ਼ ਹੀ ਜਪਾਉਂਦੇ ਹਾਂ, ਪਰ ਸਾਲ ਦੀ ਇੱਕ ਇਹ ਦਿਨ ਰੱਖਿਆ ਵੀ ਜਿਹੜਾ ਸਵਾ ਮਹੀਨਾ ਸਾਰੇ ਜਾਪ ਕਰਨ, ਵਾਹਿਗੁਰੂ ਜੀ ਦਾ ਮੂਲ ਮੰਤਰ ਜਾਂ ਸੁਖਮਨੀ ਸਾਹਿਬ ਪਾਠ ਕਰਨ। ਇਸ ਦੇ ਨਾਲ ਅਸੀਂ ਵੀ ਡੇਢ ਮਹੀਨਾ ਫਿਰ ਤਪੱਸਿਆ ਕਰਦੇ ਹਾਂ। ਇਹ ਜਪਣਾ ਹੈ ਵੀ ਜਪ ਅਕਾਲ ਪੁਰਖ ਨੂੰ ਮੰਨਦੇ ਹਾਂ, ਉਹਦਾ ਅਕਾਲ ਪੁਰਖ ਮੰਨਦੇ, ਉਹਦੇ ਜਾਪ ਕਰਨਾ ਸਾ ਉਹਦਾ ਸਾਡੇ 'ਤੇ ਹੱਥ ਹੈ ਕਿ ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਸ ਧਰਮ ਸਾਰੇ ਧਰਮ ਬਾਰੇ ਲੜਾਈ, ਧਰਮ ਬਾਰੇ ਖਾਤਰ ਲੜੀ ਆ, ਉਹਨਾਂ ਨੇ ਆਪਣਾ ਸਰਬੰਸ ਧਰਮ 'ਤੇ ਵਾਰਤਾ। ਉਹਨਾਂ ਨੇ ਜਾਮਨੀ ਦਾ ਮਹੀਨਾ ਪੋਹ ਮਾਘ ਦੇ ਮਹੀਨੇ ਵਿੱਚ ਕਿੰਨੀਆਂ ਕੁਰਬਾਨੀਆਂ ਕੀਤੀਆਂ, ਕਿੰਨੇ ਦੁੱਖ ਝੱਲੇ। ਸਾਡਾ ਹੀ ਫਰਜ਼ ਹੈ ਵੀ ਅਸੀਂ ਉਹਨਾਂ ਅਰਪਣ ਵਾਹਿਗੁਰੂ ਦਾ ਜਾਪ ਕਰੀਏ ਅਤੇ ਉਹਨਾਂ ਦੇ ਅਰਪਣ ਸਾਰਾ ਕੰਮ ਕਰੀਏ, ਜਿਹਨੇ ਸਾਡੇ ਕਰਕੇ ਇੰਨੀ ਕੁਰਬਾਨੀ ਕੀਤੀ ਹੈ। ਜੋ ਵਾਹਿਗੁਰੂ ਸਾਹਿਬ ਦਾ ਇਹ ਅਕਾਲ ਪੁਰਖ ਹੈ, ਅਕਾਲ ਪੁਰਖ ਦੀ ਰਜ਼ਾ ਵਿੱਚ ਅਸੀਂ ਰਹਿਣਾ ਅਤੇ ਹਰ ਵਾਰ ਜਾਪ ਆਪਣਾ ਅਤੇ ਸਾਡੀ ਸੰਗਤ ਆ ਜਿਹੜੀ, ਉਹ ਸਵਾ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਪਾਠ ਕਰਦੀ ਹੈ। ਮੇਰਾ ਪਰਿਵਾਰ ਅਤੇ ਮੇਰੇ ਰਿਸ਼ਤੇਦਾਰ ਵੀ, ਪਰ ਇਹਦੇ ਪਰਿਵਾਰ ਦਾ ਮਤਲਬ ਨਹੀਂ, ਇਹ ਬਾਰਾਂ ਵਜੇ ਤੋਂ ਬਾਅਦ ਇਸ਼ਨਾਨ ਕਰਦੇ ਨੇ ਅਤੇ ਨਾਮ ਜਪਦੇ, ਸੁਖਮਨੀ ਸਾਹਿਬ ਪਾਠ ਕਰਦੇ ਨੇ। ਅਤੇ ਅਸੀਂ ਇਹਨੂੰ ਕਹਿੰਦੇ ਵੀ ਜਿੰਨਾ ਵੱਧ ਕਰੇਗਾ ਤੁਹਾਡਾ ਫਾਇਦਾ ਹੋਊ। ਜਿੰਨੀ ਸੰਗਤ ਪਾਠ ਕਰਦੀ ਹੈ, ਜਿਹਨੇ ਵਿਸ਼ਵਾਸ ਕੀਤਾ ਗੁਰੂ ਨਾਨਕ ਗੁਰੂ ਸਿੰਘ ਦੇ, ਗੁਰੂ ਨਾਨਕ ਦੇਵ ਦੇ ਗੁਰੂ ਸਿੰਘ 'ਤੇ ਵਿਸ਼ਵਾਸ ਕੀਤਾ, ਅੱਜ ਉਹਨੇ ਚੜ੍ਹਦੀ ਕਲਾ ਦੇ ਜਿਹਨੂੰ ਮਰਜ਼ੀ ਵਿਸ਼ਵਾਸ, ਅੱਜ ਖੁਸ਼ ਨੇ, ਉਹਨਾਂ ਦੇ ਪਰਿਵਾਰ ਚੰਗੇ ਨੇ। ਨਹੀਂ ਇਸ ਮਹਿੰਗਾਈ 'ਚ ਬੁਰਾ ਹਾਲਾ ਹਾਲ ਹੈ, ਪਰ ਜੋ ਵਾਹਿਗੁਰੂ ਜਾਪਦਾ ਜਾਂ ਮੂਲ ਮੰਤਰ ਕਰਦਾ ਹੈ, ਉਹਨੇ ਗੁੱਡੀ ਚੜ੍ਹਨੀ ਹੈ, ਕਿ ਸਤਿਗੁਰੂ ਦੀ ਮਿਹਰ ਹੈ। ਸਤਿਗੁਰੂ ਦੀ ਮਿਹਰ ਦੇ ਨਾਲ ਸਾਰਿਆਂ ਦਾ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ।